ਤੇ ਖੜ ਜਾ, ਉਹ ਭੈਣ ਦਾ ਯਾਰ, ਉਹ ਭੈਣ ਦਾ ਯਾਰ ਨਿਕਲ ਗਿਆ। ਚੋਪਰਾ, ਚੋਪਰਾ, ਛੇਤੀ, ਪੂਰੂ ਨਿਕਲ ਗਿਆ ਜੀ ਵਾਪਸ, ਛੇਤੀ। ਛਤਰੀ ਚੱਕ ਲਈ ਹੈ, ਕਿਹੜੀ ਹੈ, ਕਿਹੜੀ ਹੈ? ਆਹੀ, ਆਹੀ, ਆਹੀ ਹੈ ਜੀ। ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਕੱਲ੍ਹ ਪਰਿਵਾਰ ਸੈੱਟ ਹੋਊਗਾ ਤੇ ਜਾਨਵਰ ਕਾਇਮ ਹੋਣਗੇ ਮਿੱਤਰੋ। ਕਰਤਾ ਜੀ ਚੋਬਰ ਨੂੰ ਫੋਨ, ਚੱਲਦੇ ਆ ਉੱਤੇ। ਤੇ ਨਿਊ ਹੇਅਰ ਕੱਟ ਕਰਾ ਲਿਆਂਦਾ ਆਪਾਂ ਤੇ ਬਣ ਗਏ ਓਕੇ। ਉਹ ਬਾਕੀ ਬਾਬੇ ਯਾਰ ਗਰਮੀ ਬਹੁਤ ਸੀ, ਠੀਕ ਹੈ ਕਿ ਨਹੀਂ? ਵੱਡੇ ਵੱਡੇ ਵਾਲ ਤੰਗ ਜੇ ਕਰਦੇ ਸੀ, ਪਸੀਨੇ ਨਾਲ ਖਰਾਬ ਹੋ ਜਾਂਦੇ ਸੀ, ਸਕੂਲ ਜਾਂਦੇ ਆ ਤਾਂ ਕਰਕੇ। ਤੇ ਛੋਟੇ ਛੋਟੇ ਕਰਾ ਲਿਆਂਦੇ, ਚਲੋ ਵੱਧ ਜਾਣਗੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਚੋਬਰ ਆਈ ਜਾਂਦਾ, ਕਰਤਾ ਫੋਨ ਤੇ ਚੱਲਦੇ ਆ ਫਿਰ ਉੱਤੇ ਆਪਾਂ। ਜੀ ਆ ਗਏ ਜੀ, ਤੇ ਚੋਬਰ ਵੀ ਹੈਰਾਨ ਹੋ ਗਏ ਜੀ ਦੇਖ ਕੇ, ਕਹਿੰਦਾ ਇਹ ਕੀ ਸੌਦਾ ਹੈ ਜੀ, ਐਵੇਂ ਹੀ ਹੈ ਜੀ। ਲੁੱਕ ਚੇਂਜ ਕਰਦੇ ਰਹਿੰਦੇ ਆਪਾਂ। ਤੇ ਖੋਲਦੇ ਆ ਬਾਬੇ ਖੁੱਡੇ, ਚਾਬੀ ਰਹਿ ਗਈ ਮੇਰੇ ਹਿਸਾਬ ਨਾਲ ਅੰਦਰ। ਤੇ ਖੋਲਦੇ ਆ ਇੱਕ ਵਾਰੀ, ਕਿੱਧਰ ਹੈ ਚਾਬੀ? ਲੋ ਜੀ, ਪਹੁੰਚ ਗਏ ਆ ਖੁੱਡਿਆਂ ਵਿੱਚ ਤੇ ਬੱਚੇ ਬੁੱਚੇ ਦੇਖੀ ਜਾਂਦੇ ਸੀ ਸੈੱਟ ਹੈ ਕਿ ਕਿਵੇਂ। ਤੇ ਓਕੇ ਆ ਬਾਬਿਓ ਰਿਪੋਰਟਾਂ, ਦੋ ਬੱਚੇ ਆ ਪਏ, ਸੈੱਟ ਹੈ। ਇੱਧਰ ਵੀ ਸੈੱਟ ਹੈ, ਇੱਧਰ ਵੀ ਸੈੱਟ ਹੈ, ਓਕੇ ਹੈ। ਤੇ ਉਹ ਜੋੜੀ ਵੀ ਲਗਭਗ ਲੱਗ ਗਈ ਲੱਕੜ ਵਾਲੇ ਖੁੱਡੇ ਵਾਲੀ, ਇਹ ਵਾਲੀ ਜਿਹੜੀ ਇਹ 'ਚ ਛੱਡੀ ਹੋਈ ਆਪਾਂ, ਇਹ ਵੀ ਮੇਰੇ ਹਿਸਾਬ ਨਾਲ ਲੱਗ ਗਈ। ਤੇ ਹੁਣ ਇਹਨਾਂ ਨੂੰ ਛੱਡਣ ਦਾ ਪੰਗਾ ਬਾਬਿਓ, ਇਹਨਾਂ ਨੂੰ ਛੱਡੀਏ ਤਾਂ ਛੱਡੀਏ ਕਿੱਥੇ? ਜੇ ਇੱਧਰ ਛੱਡਾਂਗੇ, ਪੂਰੂ ਵਾਲੀ ਕਬੂਤਰੀ ਹੈ ਜਿਹੜੀ ਪਹਿਲਾਂ ਲੱਗਦੀ ਸੀ, ਤੇ ਇੱਧਰ ਛੱਡਾਂਗੇ, ਇੱਧਰ ਇੱਕ ਕਬੂਤਰ ਹੈ ਜਿਹੜਾ ਪਹਿਲਾਂ ਉਹ ਲੱਗ ਰਿਹਾ ਸੀ। ਤੇ ਐਂ ਕਰਾਂਗੇ, ਆਹ ਜੋੜਾ ਜਿਹੜਾ ਉਰੇ ਆ ਇੱਧਰ ਛੱਡ ਦਾਂਗੇ ਤੇ ਇਹ ਇੱਧਰ ਛੱਡਣੀ ਪਊਗੀ, ਹਨਾ? ਐਵੇਂ ਕਰ ਲਾਂਗੇ, ਚਲੋ ਦੇਖ ਲਾਂਗੇ। ਬਾਕੀ ਕੋਠੇ 'ਚ ਗੰਦ ਮੱਚਿਆ ਪਿਆ, ਪਿੱਲੀ ਇੱਟ ਵੀ ਬਾਬੇ ਪਾਤੀ ਸੀ ਕੱਲ੍ਹ ਆਪਾਂ, ਤੇ ਵਲੌਗ ਨਹੀਂ ਬਣਿਆ। ਪਿੱਲੀ ਇੱਟ ਪਾਤੀ ਸੀ, ਓਕੇ ਕਰਤੀ ਸੀ ਰਿਪੋਰਟਾਂ ਆਪ ਹੀ। ਤੇ ਖੁੱਡਿਆਂ ਵਿੱਚ ਹੀ ਐਂ ਡੇਗਤੀ ਸੀ ਮੈਂ, ਆਪੇ ਖਾ ਲੈਣਗੇ। ਅੱਧੀ ਖਾ ਗਏ, ਅੱਧੀ ਕੁ ਪਈ ਐ, ਇਹ ਵੀ ਹੌਲੀ ਹੌਲੀ ਖਾ ਲੈਣਗੇ ਆਪੇ। ਇੱਧਰ ਵੀ ਡੇਗਤੀ ਸੀ ਆਪ ਹੀ। ਤੇ ਦੇਖਦੇ ਹਾਂ ਹੁਣ ਕੀ ਕੋਠਾ ਸਾਫ਼ ਕਰਦੇ ਆ। ਤੇ ਆ ਬਾਕੀ ਆ ਦਾਣੇ ਪਏ ਆ, ਇਹਨਾਂ ਦਾ ਵੀ ਕਰਦੇ ਆ, ਗੁਪਤ ਕਰਦੇ ਆ ਇਹਨਾਂ ਨੂੰ ਵੀ। ਬਾਬੇ ਦਾਣੇ ਧਰ ਦਈਏ ਤੇ ਕੋਠਾ ਤਾਂ ਯਾਰ ਠਹਿਰ ਕੇ ਹੀ ਦੇਖਾਂਗੇ, ਅੱਜ ਤਾਂ ਨਹੀਂ ਹੋਣਾ ਯਾਰ, ਠੀਕ ਹੈ ਕਿ ਨਹੀਂ? ਗਰਮੀ ਫੁੱਲ ਹੋ ਰਹੀ ਹੈ ਤੇ ਗੰਦ ਵੀ ਬਹੁਤ ਹੈ। ਤੇ ਬਾਕੀ ਆ ਦਾਣੇ ਨਹੀਂ ਵੈਸੇ ਸਾਡੇ ਤੋਂ ਗੱਟੇ 'ਚ ਪਾਏ ਗਏ, ਹੋਰ ਤਾਂ ਅਸੀਂ ਕੀ ਕਰਾਂਗੇ। ਤੇ ਦਾਣੇ ਧਰਦੇ ਆ, ਗੇਟ ਬੰਦ ਕਰਦੇ ਆ, ਗੋਲੀ ਨੂੰ ਛੱਡਦੇ ਆ ਖੁੱਲ੍ਹਾ। ਤੇ ਇਹ ਵੀ ਚੂੰ ਚੂੰ ਕਰੀ ਜਾਂਦਾ, ਖੁੱਲ੍ਹੇ ਰਹਿਣ ਦੀ ਆਦਤ ਪੈ ਗਈ ਇਹਨੂੰ।
ਤੇ ਟਰੇਆਂ ਡੱਕ ਲਈਏ ਦਾਣਿਆਂ ਨਾਲ ਆਪਾਂ। ਇਹ ਤੇ ਜੋੜੀ ਦੀ ਵੀ ਸੈਟਿੰਗ ਕਰ ਦਈਏ, ਜਿਹੜੀਆਂ ਇੱਧਰ ਉੱਧਰ ਖੁੱਡੇ ਛੱਡਣੀਆਂ। ਜਿਹੜੀ ਜੋੜੀ ਆ ਉੱਧਰ ਖੁੱਡੇ 'ਚ ਆ, ਉਹ ਇੱਧਰ ਛੱਡ ਦਾਂਗੇ, ਲੱਕੜ ਵਾਲੀ 'ਚ ਜਿਹੜੀ ਉਹ ਇੱਧਰ ਛੱਡ ਦਾਂਗੇ, ਹਨਾ। ਫਿਰ ਹੋ ਜੂਗਾ ਓਕੇ ਕੰਮ। ਤੇ ਆ ਭਰ ਲਈਏ ਟਰੇ, ਆ ਡੱਬਾ ਵੀ ਮੇਰੇ ਹਿਸਾਬ ਨਾਲ ਗਿੱਲਾ ਕਰੀ ਖੜਾ ਕਿ ਸੁੱਕ ਗਿਆ ਅੰਦਰ, ਸੁੱਕ ਗਿਆ ਕਿ ਆਂਦਾ ਯਾਰ। ਸੁੱਕ ਗਿਆ, ਸੁੱਕ ਗਿਆ, ਸੁੱਕ ਗਿਆ, ਸੁੱਕ ਗਿਆ ਬਾਬਿਓ। ਹਾਂ, ਗਿੱਲਾ ਤਾਂ ਨਹੀਂ ਹੈਗਾ ਅੰਦਰੋਂ। ਕਈ ਵਾਰੀ ਗਿੱਲਾ ਹੋਵੇ, ਦਾਣਿਆਂ 'ਚ ਪਾਣੀ ਪੈ ਗਿਆ, ਕੰਮ ਹੋ ਜੂ ਟੇਢਾ। ਤਾਂ ਕਰਕੇ ਪਹਿਲਾਂ ਦਾਣੇ ਚੱਕਦੇ ਆ ਜਰਾ। ਅੱਧੀ ਹੋ ਗਈ ਬਾਲਟੀ ਓਏ। ਦਾਣੇ ਆਪਣੇ ਕੋਈ ਗਾਇਬ ਤਾਂ ਨਹੀਂ ਕਰਤਾ? ਚੱਲ, ਆਪਣੇ ਤਾਂ ਕੀ ਹੋਣਗੇ ਗਾਇਬ। ਲਓ ਜੀ। ਬਸ ਆਹੀ ਪਾਈ ਦਈਏ। ਲਓ ਜੀ, ਹੁਣ ਲਿਆਈਏ ਸਰੋਂ। ਸਰੋਂ ਦਾ ਪਿਆ ਆਲਾ ਗੱਟਾ ਤੇ ਆ ਇੱਕ ਬਾਲਟੀ ਵੀ ਭਰੀ ਪਈ ਹੈ ਤੇ ਬਾਕੀ ਆ ਮੁਕਾ ਦਈਏ। ਲਓ ਜੀ, ਮਿਕਸ ਖੁਰਾਕ ਕਰੀ ਜਾਂਦੇ ਆ ਤਿਆਰ ਮਿੱਤਰੋ। ਲਓ ਜੀ। ਤੇ ਰਹਿ ਗਈ ਹੁਣ ਮੱਕੀ। ਵਾਰੀ ਵਾਰੀ ਯਾਰ ਔਖਾ ਹੀ ਹੈ। ਮੱਕੀ ਘੱਟ ਪਾਵਾਂਗੇ ਆਪਾਂ, ਗਰਮੀ ਹੈ। ਜ਼ਿਆਦਾ ਹੈਵੀ ਡੋਜ਼ ਵੀ ਖਰਾਬ ਹੀ ਕਰਦੀ ਹੈ, ਠੀਕ ਹੈ ਕਿ ਨਹੀਂ ਬਾਬਿਓ? ਤਾਂ ਕਰਕੇ ਮੱਕੀ ਪਾਵਾਂਗੇ ਜਮਾਂ ਥੋੜ੍ਹੀ ਆਪਾਂ, ਜਮਾਂ ਹੀ ਜਮਾਂ ਹੀ ਨਾ ਬਰਾਬਰ ਹੀ ਪਾਵਾਂਗੇ ਇੱਕ ਹਿਸਾਬ ਦੀ। ਤੇ ਇਹਨਾਂ ਨੂੰ ਕਰ ਦਈਏ ਮਿਕਸ ਇੱਕ ਵਾਰੀ, ਤੇ ਇਹਨੂੰ ਵੀ ਕਰ ਦਈਏ ਮਿਕਸ। ਤੇ ਆਹ ਦੇਖੋ, ਮੱਕੀ ਪਾਵਾਂਗੇ ਜਮਾਂ ਨਾ ਬਰਾਬਰ ਦੀ, ਜਮਾਂ ਹੀ ਨਾ ਬਰਾਬਰ ਦੀ। ਬਸ, ਇਹ ਤੋਂ ਜ਼ਿਆਦਾ ਨਹੀਂ, ਕਿਉਂਕਿ ਸਰੋਂ ਹੁੰਦੀ ਹੈ ਠੰਡੀ, ਸਰੋਂ ਚੱਲ ਪੈਂਦੀ ਹੈ ਗਰਮੀ 'ਚ। ਸਰੋਂ ਤਾਂ ਬੈਸਟ ਹੈ ਗਰਮੀ 'ਚ, ਠੀਕ ਹੈ ਕਿ ਨਹੀਂ? ਚੱਲ ਨਹੀਂ ਪੈਂਦੀ, ਬੈਸਟ ਹੈ। ਤੇ ਮੱਕੀ ਹੁੰਦੀ ਹੈ ਭਾਰੀ ਥੋੜ੍ਹੀ ਜਿਹੀ। ਤੇ ਬਾਕੀ ਜੋੜੀ ਵਾਲੀ ਟਰੇ ਹੈ ਇਹ, ਇਹ 'ਚ ਥਾਂ ਤਾਂ ਕਰਕੇ ਜ਼ਿਆਦਾ ਪਾਤੀ ਆਪਾਂ, ਤੇ ਜੋੜੀਆਂ ਨੂੰ ਐਨਰਜੀ ਨੂਰਜੀ ਮਿਲ ਜੂਗੀ। ਜ਼ਿਆਦਾ ਤਾਂ ਮਾੜੀ ਹੈ ਵੈਸੇ ਇਹ, ਤੇ ਬਸ ਓਕੇ ਹੈ। ਤੇ ਇਹਨੂੰ ਵੀ ਕਰਦੇ ਮਿਕਸ ਇੱਕ ਵਾਰੀ। ਲਓ ਜੀ, ਕਰਤਾ ਸੈਟਿੰਗ ਵੈਟਿੰਗ ਓਕੇ ਇਹਨਾਂ ਦੀ। ਤੇ ਭਾਰੀ ਬਾਹਲੀ ਹੋ ਗਈ ਓਏ। ਤੇ ਦੇਖ ਲਓ, ਇਹੀ ਇੰਨੀਆਂ ਭਾਰੀਆਂ ਲੱਗਦੀਆਂ ਆ। ਕੀ ਹੁੰਦਾ, ਇੱਕ ਸਾਈਡ ਕਿਵੇਂ ਜਾਂਦੀ ਹੈ ਇਹ। ਤੇ ਗਿਆਨੀ ਵਾਲੀ ਕਿੰਨੀ ਭਾਰੀ ਹੋਊਗੀ ਜੋ ਉਹ ਚ ਦਾਣੇ ਪਾਤੇ, ਉਹ ਤਾਂ ਐਵੇਂ ਵੀ ਇੰਨੀ ਭਾਰੀ ਹੈ। ਆਏ, ਆਏ, ਆਏ ਪੁੱਤੋ ਆਇਓ। ਖੋਲਦੇ ਆਂ, ਖੋਲਦੇ ਆਂ, ਤੈਨੂੰ ਵੀ ਖੋਲਦੇ ਆਂ, ਖੋਲਦੇ ਆਂ। ਪਰਾਂ, ਪਰਾਂ ਹੋ, ਇੱਕ ਵਾਰੀ ਪਰਾਂ ਹੋ। ਪਰਾਂ ਹੋਇਆ ਯਾਰ। ਆਏ, ਆਏ, ਆਏ ਪੁੱਤੋ ਆਇਓ। ਤੇ ਜੋੜੀ ਫੜਦੇ ਆਂ ਉਰੋਂ, ਜਿਹੜੀ ਇੱਧਰਲੇ ਖੁੱਡੇ 'ਚ ਛੱਡਣੀ ਹੈ। ਤੇ ਹਰੇ ਮੋਢੇ ਵਾਲਾ ਕਬੂਤਰ, ਕਬੂਤਰ ਆ ਫਿਰਦਾ। ਖੜ ਜਾਓ ਇੱਕ ਜੀ ਮੇਰੇ ਵੀਰੋ, ਕਬੂਤਰੀ ਤਾਂ ਛੱਡਤੀ ਸੀ ਤੇ ਉਹਦਾ ਕਬੂਤਰ ਵੀ ਛੱਡ ਦਈਏ। ਲਓ ਜੀ, ਛੱਡਤਾ। ਤੇ ਇੱਕ ਜੋੜਾ ਇੱਧਰ ਕਰਤਾ ਸ਼ਿਫਟ ਆਪਾਂ, ਤੇ ਆਲਾ ਜੋੜਾ ਛੱਡ ਦਿੰਨੇ ਆਂ ਆਲੇ ਖੁੱਡੇ 'ਚ, ਤੇ ਇਹਨੂੰ ਤਾਲਾ ਖੋਲਦੇ ਆਂ ਇਹਦਾ। ਲਓ ਜੀ, ਖੋਲ੍ਹਿਆ ਖੁੱਡਾ ਤੇ ਛੱਡ ਦਈਏ ਇੱਕ ਇੱਕ ਕਰਕੇ, ਬਾਹਰ ਵੀ ਨਾ ਆ ਜੇ। ਐਵੇਂ ਤਾਂ ਦੋਨੇ ਗਿੱਝੇ ਹੋਏ ਨੇ ਆਪਣੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਆ ਕਬੂਤਰੀ ਵੀ ਗਿੱਝੀ ਹੋਈ ਹੈ। ਖੜ ਜਾ, ਖੜ ਜਾ ਪੁੱਤ, ਖੜ ਜਾ, ਇੱਕ ਮਿੰਟ, ਇੱਕ ਮਿੰਟ। ਲਓ ਜੀ, ਇਹ ਛੱਡਣੀ ਆ ਆਪਾਂ ਉਰੇ। ਤੇ ਇਹਦਾ ਕਬੂਤਰ ਵੀ ਫੜ ਲਈਏ ਛੇਤੀ ਛੇਤੀ। ਭੂਰੂ ਮੇਰੇ ਵੀਰੋ, ਭੂਰੂ ਦਾ ਕਰ ਲਓ ਸ਼ੌਂਕ ਬੜੇ ਟਾਈਮ ਬਾਅਦ। ਓਏ ਹੋਏ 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 ਹੋਏ, ਬਾਹਰ ਨਾ ਜਾ ਤੂੰ। ਖੜ ਜਾ, ਖੜ ਜਾ ਪੁੱਤ, ਖੜ ਜਾ। ਓ ਭੈਣ ਦਾ ਯਾਰ, ਓ ਭੈਣ ਦਾ ਯਾਰ ਨਿਕਲ ਗਿਆ। ਚੋਪੜਾ, ਚੋਪੜਾ, ਛੇਤੀ, ਭੂਰੂ ਨਿਕਲ ਗਿਆ, ਭੂਰੂ ਨਿਕਲ ਗਿਆ। ਚੋਪੜਾ ਛੇਤੀ ਆਇਆ। ਓ ਭੈਣ ਦਾ ਯਾਰ, ਸੱਚੀ ਬਾਟ ਲਾ ਗਿਆ ਮੈਂ ਸਾਹ ਨਾਲ। ਵਾਪਸ ਛੇਤੀ, ਛਤਰੀ ਚੱਕ ਲਈ ਹੈ, ਕਿਹੜੀ ਹੈ, ਕਿਹੜੀ ਹੈ? ਆਹੀ, ਆਹੀ, ਆਹੀ ਹੈ। ਤੇ ਬੰਨ੍ਹਣ ਨੂੰ ਵੀ ਆਪਾਂ ਹਜੇ ਕੁਛ ਬੰਨ੍ਹਿਆ ਹੈ ਤੇ ਉਹ ਵੀ ਨਹੀਂ, ਡੋਰੀ ਡੂਰੀ ਵੀ ਨਹੀਂ ਲਾਈ। ਚੱਪਲ ਕਿੱਧਰ ਗਈ? ਚੱਪਲ ਚਲੋ ਕੋਈ ਨਹੀਂ, ਆ ਰਹੀ, ਆ ਰਹੀ, ਆ ਰਹੀ, ਮਿਲ ਗਈ, ਮਿਲ ਗਈ। ਛੇਤੀ ਛੇਤੀ ਚੋਪੜਾ। ਨਹੀਂ ਨਹੀਂ, ਆ ਜੂਗਾ, ਆ ਜੂਗਾ। ਲਓ ਜੀ, ਨਵੀਂ ਛਤਰੀ ਦਾ ਮੂਰਤ ਵੀ ਕਰਤਾ ਤੇ ਕਬੂਤਰਾਂ ਦਾ ਗਿੱਝਿਆ ਹੋਇਆ ਮੇਰੇ ਹਿਸਾਬ ਨਾਲ। ਐ ਤਾਂ ਕਿੱਥੇ ਜਾਣਾ ਉਹਨੇ। ਉਹ ਬੇਟੇ ਨੂੰ, ਇਹਦਾ ਚੜ੍ਹ ਗਿਆ, ਇਹਦਾ ਆਪਦੀ ਨਸਲ ਦਿਖਾਉਂਦਾ ਚੋਪੜਾ। ਉਹ ਭੈਣ ਚੋ, ਗਰਮੀ ਵੇਲੇ ਉੱਡੇ ਨਹੀਂ ਤੁਸੀਂ, ਹੈਂ?
ਉਡਾਇਆ ਨਹੀਂ ਬਈ ਇਹ।
ਇਹ ਤਾਂ ਗੱਲ ਤੇਰੀ ਸਹੀ ਹੈ ਚੋਪੜਾ, ਆਪਾਂ ਬਾਹਰ ਨਹੀਂ ਕੱਢਿਆ। ਐ ਪੁੱਤੋ ਆਇਆ। ਆਇਆ, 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 ਆਇਆ। ਆਇਆ ਪੁੱਤੋ। ਲਓ ਜੀ ਮੇਰੇ ਵੀਰੋ, ਉਹ ਆਂਦਾ। ਉਹ ਜਾਂਦਾ ਭੈਣ ਦਾ ਯਾਰ। ਮੈਨੂੰ ਤਾਂ ਡਰ ਹੈ ਕਿ ਟੱਪ ਵੀ ਨਾ ਜਾਵੇ। ਕੱਲਾ ਕੱਲਾ ਕਬੂਤਰ ਹੈ। ਪਰਾਂ ਪਰਾਂ ਕਿਉਂ ਜਾਈ ਜਾਂਦਾ ਹੈ?
ਛਤਰੀ ਤੇ ਕਿਹੜਾ ਬੈਠੂਗਾ ਪ੍ਰਿੰਸ? ਚਿੱਟੀਆਂ ਵਾਲਾ ਕੱਢਾਂ ਹੈਂ? ਲੋ ਜੀ, ਜਿਹੜਾ ਕਬੂਤਰ ਆਪਾਂ ਛੱਡਿਆ ਸੀ ਨਾ ਹੁਣੇ, ਹਰੇ ਮੋਢੇ ਵਾਲਾ, ਇਹਨੂੰ ਕੱਢਣਾ ਪਊਗਾ ਮੇਰੇ ਹਿਸਾਬ ਨਾਲ। ਦੇਖੀ ਜਾਈ ਕਿਹੜਾ ਛਤਰੀ ਤੇ।
ਆਇਆ, ਆਇਆ।
ਛਤਰੀ ਤੇ, ਛਤਰੀ ਤੇ। ਇਹਦਾ ਸਿਖਾਇਆ ਹੋਇਆ ਆਪਣਾ ਇਹਦਾ। ਰੀਲ ਕੀ ਕੱਢ ਲੈ, ਕਬੂਤਰ ਤਾਂ ਫੜੀਏ ਪਹਿਲਾਂ। ਕਿੱਧਰ ਹੈ? ਆ ਗਿਆ ਕਿ ਘਰੇ ਹੀ ਆ? ਘਰੇ ਸ਼ੁਕਰ ਹੈ।
ਕੀ ਆ ਭੜਕਾਣੀ ਉਹਦੇ ਨਾਲ।
ਤੇ ਮੂਰਤ ਵੀ ਕਰਤਾ ਮਿੱਤਰੋ ਨਵੀਂ ਛਤਰੀ ਦਾ। ਆਇਆ ਪੁੱਤ, ਆਇਆ, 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 ਆਇਆ। ਕੱਦ ਕਾਠ ਚੰਗਾ ਕਬੂਤਰ ਦਾ, ਹਨਾ ਚੋਬਰਾ? ਉੜਤਾ ਹੋਇਆ ਵੀ। ਆਇਆ, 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 ਆਇਆ। ਉਹ ਬੰਨ੍ਹਣਾ ਸੀ ਯਾਰ ਚੋਬਰਾ, ਤੂੰ ਤਾਂ ਆਪ।
ਬੰਨ੍ਹਣ ਦੀ ਥਾਂ ਤਾਂ ਨਹੀਂ ਹੈਗਾ, ਆ ਗਿਆ ਇਹਦਾ ਵਿਚਾਰਾ ਗੇੜਾ ਖਾ ਕੇ।
ਆਇਆ, ਆਇਆ। ਕੋਈ ਨਹੀਂ, ਆ ਜਾਣਗੇ ਯਾਰ, ਕਿਤੇ ਨਹੀਂ ਜਾਂਦੇ। ਉਹ ਹੀ ਨਹੀਂ ਹੈਗੀ ਰੱਸੀ ਪੁਰਾਣੀ ਛਤਰੀ। ਓਹੋ, ਬਾਬੇ ਦਿਮਾਗ 'ਚ ਨਹੀਂ ਰਿਹਾ ਆਪਣੇ, ਪੁਰਾਣੀ ਛਤਰੀ ਤੇ ਹੈਗਾ ਸੀ, ਇਹਦੇ ਵੀ ਸੁਰਾਖ ਕਰਨਾ ਪੈਂਦਾ ਹਨਾ ਯਾਰ, ਕੰਮ ਜਮਾਂ ਹੀ ਵਿਚੜ ਜੇਗਾ। ਚਲੋ ਕੋਈ ਨਾ, ਆਣ ਦੋ ਯਾਰ। ਆ ਪੁੱਤ ਆਇਆ, ਟੈਂਕੀ ਤੇ ਕਿਉਂ ਬਹਿਣਾ? ਟੈਂਕੀ ਤੇ ਬਹਿ ਗਿਆ ਜੀ, ਟੈਂਕੀ ਤੇ ਕਿਵੇਂ ਬਹਿ ਗਿਆ? ਸਾਰੇ ਰਿਕਾਰਡ ਤੋੜਤੇ।
ਘਰੇ ਆ ਜੂਗਾ, ਹੋਰ ਕੀ ਚਾਹੀਦਾ ਹੈ? ਇਹ ਨਹੀਂ ਬਹਿੰਦਾ, ਇਹ ਛਤਰੀ ਤੇ ਆਊਗਾ।
ਇਹਦਾ ਹੁਣ ਨਸਲਾਂ ਹੈ।
ਆਇਆ, ਆਇਆ।
ਬਾਬੇ ਵਾਲਾ ਕੱਢ ਦੀਂ ਯਾਰ। ਪੂਰੂ ਨੂੰ ਅੰਦਰ ਕਰੀਏ, ਉਹਦੀ ਤਾਂ ਕੋਈ ਚੱਕਰ ਨਹੀਂ। ਪੂਰੂ ਕੱਲਾ ਕੀ ਤੇ ਬੰਨ੍ਹਣ ਨੂੰ ਵੀ ਨਹੀਂ ਆਪਾਂ ਡੋਰੀ ਬੰਨ੍ਹਣੀ ਯਾਰ। ਪੰਗਾ ਕਿਹੜਾ ਇੱਕ ਹੋ ਗਿਆ। ਤੇ ਬੱਚੇ ਵਾਲਾ ਕੋਈ ਕਬੂਤਰ ਨਹੀਂ ਕੱਢਦੇ। ਬਾਕੀਆਂ ਨੇ ਨਾ ਆਂਡੇ ਧਰੇ, ਨਾ ਬੱਚੇ ਕੱਢੇ ਹੋਏ, ਤਾਂ ਕਰਕੇ ਕੱਢੀ ਜਾਂਦੇ ਆ, ਨਾ ਉਹਨੇ ਧਰੇ ਹੋਏ ਸੀ। ਉਹ ਤਾਂ ਆਪ ਉਮਰਾਂ ਚ ਵੱਢ ਰਿਹਾ, ਮੇਰੇ ਸਾਹ ਟੱਪ ਟੁੱਪ ਹੀ ਨਾ ਜਾਵੇ। ਜਾਈ ਯਾਰ ਕੇਰਾਂ ਬਾਬੇ ਵਾਲਿਆ, ਤੂੰ ਹੀ ਕਰੇਗਾ ਕਾਮਯਾਬ ਤੂੰ ਤਾਂ ਮੇਰੇ ਹਿਸਾਬ ਨਾਲ। ਤੂੰ ਵੀ ਭੜਕਾਈਂ ਨਾ ਹੱਥੋਂ, ਪਿਆਰ ਨਾਲ ਭੜਕਾਈਂ ਜਮਾਂ, ਜੇ ਭੜਕਾਏਗਾ ਉੱਡਣ ਨਾ ਦੀਂ ਇਹਨੂੰ।
ਆਇਆ, ਆਇਆ। ਹਾਂ, ਠੀਕ ਹੈ।
ਭੈਣ ਦੇ ਯਾਰ, ਐਂ ਤਾਂ ਚੋਬਰਾ ਆਪਾਂ ਸਾਰੇ ਕਬੂਤਰ ਹੀ ਐਂ ਕਰ ਲਾਂਗੇ ਗੱਪ ਚੁਗੂ। ਟੈਂਕੀ ਵਾਲਾ ਕੰਮ ਡੇਢ ਨਹੀਂ ਹੋਈ ਜਾਂਦਾ। ਲੈ ਚੋਬਰਾ, ਇਹਦਾ ਤਿੰਨ ਤਿੰਨ ਲੜ ਗਏ।
ਆ ਗਿਆ ਨਵਾਂ ਕਬੂਤਰ ਵੀ।
ਇਹਦਾ ਬਗਲ ਹੈ। ਟੈਂਕੀ ਤੇ ਨਾ, ਇੱਧਰ ਆ ਜੀ।
ਉਹ ਭੈਣ ਦਾ ਉਹ ਕਿੱਥੇ ਬਿਠਾਤਾ ਕਾਸੀ ਤੋਂ।
ਕੌਣ ਓਏ?
ਉਹਦਾ ਨੀਵਾਂ ਆਇਆ ਕਰਤਾ।
ਕਿੱਥੇ?
ਇੱਧਰੋਂ ਆਊਗਾ। ਇੱਧਰੋਂ
ਆ ਬਹਿ ਗਿਆ। ਆ, ਹੋ ਰਿਹਾ, ਹੋ ਰਿਹਾ।
ਬਾਬੇ ਵਾਲਾ।
ਉੱਤੇ ਚੜ੍ਹ ਜਾਣਾ ਜਮਾਂ। ਬਹਿ ਗਿਆ, ਬਹਿ ਗਿਆ, ਬਾਬੇ ਵਾਲਾ ਹੀ ਬਹਿ ਗਿਆ।
ਆਇਆ ਪੂਰੂ ਓਏ।
ਆਈ ਪੂਰੂ ਰਹਿ ਗਿਆ ਬਾਬੇ, ਕੱਲਾ ਪੂਰੂ ਰਹਿ ਗਿਆ, ਕੱਲਾ ਜਮਾ। ਸਾਹ ਜਮਾ ਉੱਤੇ ਹੋ ਰਿਹਾ ਸਾਡੇ, ਠੀਕ ਹੈ ਕਿ ਨਹੀਂ? ਐਵੇਂ ਤਾਂ ਯਾਰ ਬੱਚਾ ਆਪਣੇ ਗਿੱਜਾ ਹੋਇਆ ਹੋਇਆ ਹੋਇਆ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ। ਸੈੱਟ ਹੈ, ਸੈੱਟ ਹੈ। ਹੁਣ ਉਹ ਮੋੜਦਾ। ਫਾਇਦਾ ਚੱਕੀਏ ਟਾਂਕੀ ਦਾ, ਨਵੀਂ ਨਵੀਂ ਦਾ। ਛੋਟਾ ਕਰ ਇਹਨੂੰ। ਲਓ ਜੀ, ਕੰਟੈਂਟ ਵੀ ਬਣਾਤਾ ਤੁਹਾਡੇ ਵਾਸਤੇ। ਤੇ ਆਪਾਂ ਕਿਹੜਾ ਜਾਣ ਕੇ, ਆਪੇ ਨਿਕਲਿਆ ਯਾਰ। ਸ਼ੁਕਰ ਹੈ ਕੋਈ ਉਹ ਕਬੂਤਰ ਹੀ ਨਿਕਲਿਆ ਨਵਿਆਂ ਚੋਂ। ਨਵਿਆਂ ਚੋਂ ਨਿਕਲ ਵੀ ਜਾਂਦਾ, ਫਿਰ ਤਾਂ ਕੰਮ ਹੋ ਜਾਂਦਾ ਟੇਢਾ। ਸ਼ੁਕਰ ਹੈ ਦਾਣੇ ਖਾ ਕੇ ਨਹੀਂ ਉੱਡੇ। ਜੇ ਦਾਣੇ ਖਾ ਕੇ ਉਡਾ ਦਿੰਦੇ ਨਾ ਆਪਾਂ, ਹੈਂ? ਇੱਧਰ ਦਾ ਖੋਲਦੇ, ਇੱਧਰ ਯਾਰ ਕਬੂਤਰ ਨਵੇਂ ਨੇ। ਇੱਧਰੋਂ ਨਿਕਲ ਗਿਆ ਕੋਈ, ਫਿਰ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਕੋ ਕਬੂਤਰੀ ਨਵੀਂ ਇੱਧਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਛਤਰੀ ਖੋਲ ਲੈ ਆਰਾਮ ਨਾਲ। ਆਈ ਲੈ ਜਾਂਦਾ ਚੱਕ ਕੇ ਯਾਰ ਪੈਪ ਜੀ। ਤੇ ਤੇਰੇ ਕਨੀ ਮੂੰਹ ਹੈ, ਪਰਲੀ ਸਾਈਡ ਮੂੰਹ ਹੈ ਇਹਦਾ, ਇੱਧਰ ਕਰ ਮੂੰਹ। ਲਓ ਜੀ, ਲਓ ਜੀ, ਲਓ ਜੀ, ਓਕੇ, ਓਕੇ, ਓਕੇ ਹੋ ਗਿਆ ਜੀ। ਇਹਨੂੰ ਛੇਤੀ ਛੇਤੀ ਫੜਦੇ ਆ, ਤੇ ਨਹੀਂ ਤਾਂ ਪੁਰਾਣੀ ਕਬੂਤਰੀ ਨਾਲ। ਮੂੰਹ ਦੇਖੋ ਕਿਵੇਂ ਟੱਡ ਲਿਆ। ਗਾਂਹ ਨੂੰ ਕੀ 17 ਘੰਟੇ ਉੱਡ ਗਿਆ। ਪੂਰੂ ਦਾ ਸ਼ੌਂਕ ਹੀ ਕਰਾਂਦਾ ਸੀ ਚੋਬਰਾ ਪਹਿਲਾਂ ਮੈਂ। ਬਸ ਸ਼ੌਂਕ ਕਰੋ, ਹੋ ਗਿਆ ਸੀ ਸ਼ੌਂਕ। ਹੈਂ? ਇਹ ਨਵੀਂ ਨਵੀਂ ਹੈ ਤਾਂ ਤਾਰਦੀ ਹੈ। ਲਓ ਜੀ, ਛੱਡਤਾ ਪੂਰੂ ਵੀ। ਸ਼ੌਂਕ ਤਾਂ ਹੋ ਗਿਆ ਸੀ, ਸ਼ੁਕਰ ਹੈ ਚਲੋ ਆ ਗਿਆ। ਉਹ ਤਾਂ ਵੈਸੇ ਲੱਗਿਆ ਹੋਇਆ ਸੀ, ਕਈ ਵਾਰੀ ਕਬੂਤਰ ਭੱਜ ਵੀ ਜਾਂਦਾ, ਲੱਗਿਆ ਲਗਾਇਆ ਵੀ ਕਈ ਵਾਰੀ ਘਰ ਭੁੱਲ ਜਾਂਦਾ। ਐਂ ਤਾਂ ਸਿਆਣੇ ਆ ਕਬੂਤਰ ਆਪਣੇ, ਬਸ ਉੱਡਣ ਪਾਸਿਓਂ ਮਾਰ ਖਾਂਦੇ, ਐਂ ਤਾਂ ਸਿਆਣੇ ਆ। ਉਹ ਤਾਂ ਆਪ ਹੀ ਨਹੀਂ ਕੱਢਣੇ ਆਏ। ਚਲੋ ਬਾਕੀ ਪਾਣੀ ਭਰਦੇ ਆ ਬਾਬਿਓ, ਪਾਣੀ ਰਹਿ ਗਿਆ ਕੱਲਾ, ਪਾਣੀ ਭਰ ਦਿੰਨੇ ਆ, ਬਾਕੀ ਓਕੇ ਆ। ਛਤਰੀ ਦਾ ਵੀ ਕਰਤਾ ਮੂਹਰਤ, ਬਿੱਠ ਮਾਰੀ ਹੈ ਕਿ ਨਹੀਂ ਮਾਰੀ ਛਤਰੀ ਤੇ? ਮਾਰਤੀ ਹੈ। ਕਿੱਧਰ ਹੈ? ਮੈਨੂੰ ਤਾਂ ਦਿਖਦੀ ਨਹੀਂ। ਮਾਰਤੀ ਹੋਗੀ, ਮਾਰਤੀ ਹੋਗੀ। ਮੁੜਕਾ ਵੀ ਯਾਰ, ਗਰਮੀ ਵੀ ਬਹੁਤ ਹੈ, ਚਿਪ ਚਿਪ ਵਾਲਾ ਮੌਸਮ ਹੈ, ਭੈਣ ਦਾ ਯਾਰ ਹੱਥ ਵੱਜਿਆ। ਲਓ ਜੀ, ਆ ਰੱਸੀ ਜੀ ਵੀ ਬੰਨ੍ਹਤੀ ਕਬੂਤਰ ਬੰਨ੍ਹਣ ਨੂੰ। ਤੇ ਉਦੋਂ ਦਾ ਟਾਈਮ ਨਹੀਂ ਸੀ, ਉਦੋਂ ਛੇਤੀ ਛੇਤੀ ਸੀ ਬਈ ਕਬੂਤਰ ਟੱਪ ਨਾ ਜਾਵੇ ਇੱਧਰ ਉੱਧਰ, ਜੇ ਵਗ ਜਾਂਦਾ, ਘਰ ਤੋਂ ਹਿੱਲ ਜਾਂਦਾ, ਫਿਰ ਔਖਾ ਹੋ ਜਾਂਦਾ ਕੰਮ ਯਾਰ। ਸ਼ੁਕਰ ਹੈ ਗਿਆ ਨਹੀਂ। ਤੇ ਬਾਕੀ ਬੰਨ੍ਹਤੀ ਰੱਸੀ। ਤੇ ਕਈ ਵੀਰ ਪੁੱਛਣਗੇ ਵੀ ਕਿੱਥੋਂ ਲੈ ਕੇ ਆਏ ਹੋ, ਸਿੱਧਾ ਹਿਸਾਬ ਹੈ, ਪਜਾਮੇ ਦਾ ਨਾਲ ਹੈ।
ਜਿਵੇਂ ਚੋਬਰ ਨੇ ਪਾ ਰੱਖਿਆ, ਇਹਦਾ ਨਾਲਾ ਕੱਢ ਲਿਆ, ਜਿਵੇਂ ਮੈਂ ਤਾਂ ਕੱਢ ਰੱਖਿਆ। ਚੋਬਰ ਨਾਲਾ ਹੈਗਾ ਤੇਰੇ? ਹੈ, ਹੈ, ਕਦੋਂ ਮਰਜ਼ੀ ਲੋੜ ਪੈ, ਐਮਰਜੈਂਸੀ ਖਿੱਚੋ ਤੇ ਬੰਨੋ, ਸਿੱਧੀ ਗੱਲ ਹੈ।
ਉਹ ਚੋਗਾ ਮੰਗੀ ਜਾਂਦਾ, ਚੋਗਾ ਕਿਉਂ ਨਹੀਂ ਦਿੱਤਾ ਇਹਨਾਂ ਨੂੰ?
ਚੋਗਾ ਦੇ ਆ ਤੂੰ ਜਾ ਕੇ, ਇਹ ਤਾਂ ਮੁੜਕੋ ਮੁੜਕੀ ਹੋਣਾ ਚਾਹੀਦਾ ਚੋਬਰ ਯਾਰ। ਮੇਰੇ ਤਾਂ ਆਪ ਦੇਖਿਓ ਬੁਰਾ ਭਾਵੇਂ ਮੌਸਮ ਐ ਜਿਹਾ ਹੈ, ਕੁਛ ਨਹੀਂ ਕਰ ਸਕਦੇ। ਲਓ ਜੀ, ਜਿਹੜੀ ਨਵੀਂ ਕਬੂਤਰੀ ਛੱਡੀ ਆ, ਆ ਗਈ।
ਕਿਹੜਾ ਉਡਾਇਆ ਇਹਦੇ ਨਾਲ?
ਪਟਿਆਲੇ ਵਾਲੇ ਦੀ ਧੀ ਕਹਿੰਦੇ ਆ। ਪੰਜੇ ਦੇਖ ਕਰੋ ਚੈੱਕ, ਜਮਾ ਸੁਰਖ ਲਾਲ ਨੇ, ਚਿੱਟੀਆਂ ਅੱਖਾਂ ਦੀ, ਬਸ ਕੱਦ ਛੋਟੇ ਤੋਂ ਮਾਰ ਖਾਂਦੀ ਐ, ਕੋਈ ਦਿੱਕਤ ਵਾਲੀ ਗੱਲ ਨਹੀਂ।
ਆਪਣਾ ਵਾਹਨ।
ਮੇਨ ਬਲੱਡ ਹੈ ਸਭ ਤੋਂ ਪਹਿਲਾਂ ਨਾ, ਦੱਸਿਆ ਨਹੀਂ ਕਰਦੇ, ਗੁਪਤ ਰੱਖਿਆ ਕਰਦੇ ਚੀਜ਼ਾਂ ਮੇਰੇ ਵੀਰੋ। ਤੇ ਥੱਲੇ ਜਾਈਏ ਯਾਰ, ਫੋਨ ਵੀ ਨਹੀਂ ਹੈਗਾ ਚਾਰਜ, ਜਾਂ ਚਾਰਜ ਲਿਆਵਾਂਗੇ ਆ ਪਾਵਰ ਬੈਂਕ। ਤੇ ਆਇਆ ਗੋਲੀ, ਆਇਆ, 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 ਬੰਦ ਕਰੀ ਜਾਂਦਾ, ਛੇਤੀ ਆਇਆ। ਤੇ ਇਹਨੂੰ ਉੱਤੇ ਹੀ ਛੱਡ ਕੇ ਜਾਵਾਂਗੇ ਗੋਲੀ ਨੂੰ। ਬਾਕੀ ਕੁੰਡਿਆਂ 'ਚ ਮੈਂ ਤਾਲੇ ਫਸਾਤੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਕਰ ਲਓ ਚੈੱਕ। ਆ ਤਾਲੇ ਫਸਾਤੇ ਤੇ ਬਾਕੀ ਗੋਲੀ ਉੱਤੇ ਆ ਆਪਣਾ, ਕੋਈ ਚਿੰਤਾ ਦਾ ਵਿਸ਼ੇ ਨਹੀਂ ਹੈਗਾ। ਆਹ ਕੀ ਕਰ ਗਿਆ? ਓਹੋ, ਚੋਬਰ ਉਹ ਪਰਲੀ ਸਾਈਡ ਤੋਂ ਕੁੰਡੀ ਲਾ ਗਿਆ। ਚਲੋ ਆਣ ਦੋ ਚੋਬਰ ਨੂੰ, ਫਿਰ ਚੱਲਦੇ ਆ। ਨਾਲੇ ਪ੍ਰਿੰਸ ਦਾ ਫੋਨ ਵੀ ਆ ਰਿਹਾ, ਉਹਦੇ ਕੋਲ ਵੀ ਜਾ ਕੇ ਆਣਾ। ਤੇ ਚੋਬਰ ਨੂੰ ਆਣ ਦੋ, ਫਿਰ ਚੱਲਦੇ ਆ ਯਾਰ। ਜੀ ਆ ਗਿਆ ਜੀ। ਓਕੇ ਚੋਬਰਾ, ਆਂਦਾ ਹੈ ਚੋਬਰ ਫਿਰ ਤੇ। ਸੁਣਾ ਦੀ ਗੱਲਬਾਤ ਕੋਈ।
ਰੋਟਾਵੇਟਰ ਚੇਂਜ।
ਰੋਟਾਵੇਟਰ ਚੇਂਜ ਕਰਾਤਾ ਜੀ। ਜੀ ਮੇਰੇ ਵੀਰੋ, ਆ ਗਿਆ ਜੀ ਘਰੇ ਤੇ ਲਾਈਟਾਂ ਲੂਟਾਂ ਲਾਤੀਆਂ, ਖੁੱਡੇ ਵਾਲੀਆਂ ਵੀ ਲਾਤੀਆਂ ਲਾਈਟਾਂ। ਬਾਕੀ ਮੌਸਮ ਸ਼ਾਮ ਜੀ ਨੂੰ ਹੋਇਆ ਤਾਂ ਸੀ ਖਰਾਬ, ਹੁਣ ਵੀ ਖਰਾਬ ਹੈ। ਦੇਖੋ ਰਾਤ ਮੀਂਹ ਆਂਦਾ ਕਿ ਨਹੀਂ ਆਂਦਾ, ਤੁਹਾਡੇ ਸਾਹਮਣੇ ਮੌਸਮ ਹੈ ਬਾਕੀ। ਤੇ ਬੱਦਲ ਤਾਂ ਬਣ ਰਿਹਾ, ਦੇਖੋ ਸਵੇਰੇ ਮੀਂਹ, ਮੈਂ ਤਾਂ ਕਹਿੰਦਾ ਆ ਜੀ ਯਾਰ, ਜੇ ਮੀਂਹ ਆ ਗਿਆ ਕੱਲ੍ਹ ਘਰ ਠੰਡਾ ਰਹੂਗਾ, ਫਿਰ ਉਹ ਤੋਂ ਬਾਅਦ ਜਮਾਂ ਜਮਾਂ ਗਰਮੀ ਹੋ ਜੂ, ਹਨਾ, ਇਹ ਵੀ ਪੰਗਾ। ਚਲੋ ਟਰੇਆਂ ਚੱਕਦੇ ਆਂ ਬਾਬਿਓ, ਤੇ ਖੁੱਡੇ ਖੋਲ ਲਈਏ, ਟਰੇਆਂ ਚੱਕਦੇ ਆਂ। ਲੋ ਜੀ, ਸਾਰੇ ਰੱਜ ਗਏ ਹੋਣੇ, ਬਹੁਤ ਟਾਈਮ ਹੋ ਗਿਆ ਟਰੇ ਪਈ ਨੂੰ। ਤੇ ਆ ਫੰਗ ਜਾ ਕੱਢਦੇ ਆ ਪਾਣੀ ਚ, ਪਾਣੀ ਦਾ ਪਿਆ ਫੁੱਲ ਪਿਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਟਰੇ ਚੱਕ ਲਈਏ ਬਸ ਆਪਣੀ ਤੇ ਰੱਖ ਦਈਏ ਇੱਕ ਵਾਰੀ ਉਰੇ, ਬਾਅਦ ਚ ਧਰ ਦਾਂਗੇ ਅੰਦਰ। ਮੀਂਹ ਆ ਗਿਆ ਫਿਰ ਕੰਮ ਖਰਾਬ ਹੋ ਜੂਗਾ। ਤੇ ਸ਼ੁਕਰ ਹੈ ਜਦੋਂ ਕਬੂਤਰ ਉੱਡਿਆ ਸੀ ਆਪਣਾ ਉਦੋਂ ਨਹੀਂ ਬੱਦਲ ਬਣੇ, ਜੇ ਉਦੋਂ ਬੱਦਲ ਬਣੇ ਆਂਦੇ ਫਿਰ ਜਮਾਂ ਕੰਮ ਹੋ ਜਾਂਦਾ ਆਪਣਾ, ਆਪਣਾ ਵੀ ਕਬੂਤਰ ਦਾ ਵੀ। ਕੀ ਪਤਾ ਕਿੱਥੇ ਹਨੇਰੀ ਨੂਰੀ ਚੱਲ ਪੈਂਦੀ। ਸ਼ੁਕਰ ਹੈ ਕੁਛ ਹੋਇਆ ਨਹੀਂ। ਤੇ ਪੇਚਕਸ ਵੀ ਉਰੀ ਰੱਖਤਾ ਆ, ਪੇਚਕਸ ਤਾਂ ਤਾਂ ਪਿਆ ਯਾਰ। ਆਹ ਮੋਰਾ ਨਹੀਂ ਕੱਢਿਆ ਛਤਰੀ ਤੇ, ਆ ਪਹਿਲਾਂ ਵੀ ਦਿਖਾਤਾ ਸੀ ਤੁਹਾਨੂੰ। ਤੇ ਹੁਣ ਵੀ ਆ ਕਰੋ ਚੈੱਕ, ਆ ਲਾਤਾ ਸੀ।
ਤੇ ਯਾਰ ਕਈ ਵਾਰੀ ਕਬੂਤਰ ਬੰਨਣ ਨੂੰ ਮੈਂ ਕਿਹਾ ਲਾ ਦੀ ਯਾਰ, ਕਈ ਵਾਰੀ ਫੇਰ ਨਿਕਲ ਜਾਂਦਾ, ਤੁਰਤ ਪੈਰ ਬੰਨੀ ਨਹੀਂ ਜਾਂਦੀ, ਤਾਂ ਕਰਕੇ। ਬਾਕੀ ਫੀਡ ਫੂਡ ਕਰਤੀ ਹੂੰ ਬੱਚਿਆਂ ਨੂੰ, ਵਾਰੀ ਵਾਰੀ ਦੇਖਣ ਦੀ ਤਾਂ ਕੀ ਲੋੜ ਹੈ। ਵੈਸੇ ਦੇਖਣਾ ਵੀ ਜ਼ਰੂਰੀ ਹੈ, ਕਈ ਵਾਰੀ ਛੋਟਾ ਬੱਚਾ ਰਹਿ ਜਾਂਦਾ। ਹੁਣ ਆਪਾਂ ਬੇਗੌਰ ਨਹੀਂ ਕਰਦੇ ਯਾਰ, ਪਹਿਲਾਂ ਵਾਂਗੂ ਆਂਡੇ ਦੀ ਬੇਗੌਰ ਕਰਕੇ ਦੋ ਬੱਚੇ ਮਰਵਾ ਲਏ, ਠੀਕ ਹੈ। ਤਾਂ ਕਰਕੇ ਹੁਣ ਆਪਾਂ ਡੇਲੀ ਖੁੱਡੇ 'ਚ ਵੜਦੇ ਆ ਤੇ ਦੇਖਦੇ ਆ ਬੱਚੇ ਕਿਵੇਂ ਫੀਡ ਕਰੇ, ਕਿਵੇਂ ਨਹੀਂ। ਵੈਸੇ ਸਾਈਡ ਤੇ ਹਟ ਕੇ ਨਾ ਦੇਖਣ ਦੇ ਮੈਨੂੰ ਪੋਟੇ। ਤੇ ਲਗਭਗ ਬੱਚੇ ਦੇ ਸਾਈਜ਼ ਦੇ ਨਾਲ ਇਹਦੇ ਪੋਟੇ ਦਾ ਬਹੁਤ ਹੈ, ਬਹੁਤ ਫੀਡ ਕਰੀ ਹੋਈ ਹੈ। ਲੋ ਜੀ, ਕਰੋ ਚੈੱਕ, ਠੀਕ ਹੈ ਕਿ ਨਹੀਂ? ਸੈੱਟ ਹੈ ਜਮਾ, ਸੈੱਟ ਫੀਡ ਕਰੀ ਹੋਈ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਓਕੇ ਹੈ। ਤੇ ਇੱਧਰ ਦੇਖ ਲਈਏ। ਖੜ ਜਾ ਪੁੱਤ, ਖੜ ਜਾ, ਖੜ ਜਾ। ਲੋ ਜੀ, ਆ ਵੀ ਸੈੱਟ ਹੈ। ਤੇ ਆਹ ਦੇਖ ਲਈਏ ਹੁਣ, ਆ ਵੀ ਸੈੱਟ ਹੈ ਜੀ। ਤੇ ਬਾਕੀ ਮਿੱਤਰੋ, ਠੱਲਾ ਠੁੱਲਾ ਪਾਵਾਂਗੇ ਇਹਨਾਂ ਦੇ, ਆਪਣੇ ਨਾਮ ਦੀਆਂ ਹੈਗੀਆਂ, ਜਿਹਦੇ ਉੱਤੇ ਆਪਣਾ ਨਾਮ ਲਿਖਿਆ ਹੋਇਆ, ਨੰਬਰ ਲਿਖਿਆ ਹੋਇਆ ਤੇ ਠੱਲ ਨੰਬਰ ਲਿਖਿਆ ਹੋਇਆ, ਠੀਕ ਹੈ ਕਿ ਨਹੀਂ? ਉਹ ਵੀ ਦਿਖਾਵਾਂਗੇ ਤੁਹਾਨੂੰ ਕਿਤੇ। ਬਾਕੀ ਆਹ ਦੇਖ ਲਈਏ, ਇੱਕੋ ਬੱਚਾ ਕਿਵੇਂ ਛੱਡੀ ਖੜੀ ਹੈ ਇਹ। ਇੱਕ ਇਹ ਮੇਰੇ ਹਿਸਾਬ ਨਾਲ ਇਹਨਾਂ ਨੂੰ ਕਿੰਨੇ ਦਿਨ ਹੋ ਗਏ ਆਂਡੇ ਚੋਂ ਨਿਕਲਿਆਂ ਨੂੰ? ਇਹਨਾਂ ਨੂੰ ਹੋ ਗਏ ਘੱਟੋ ਘੱਟ 3 ਕੁ ਦਿਨ ਹੋ ਗਏ ਮੇਰੇ ਹਿਸਾਬ ਨਾਲ ਯਾਰ, 3-4 ਦਿਨ ਹੋ ਗਏ। ਤੇ ਇਹਦੇ ਤਾਂ ਛੋਟੇ ਨੇ, ਫੀਡ ਕਰੀ ਹੋਈ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਹੁਤ ਕਰੀ ਹੋਈ ਹੈ, ਇੰਨੀ ਤਾਂ ਬਹੁਤ ਹੈ, ਕਿਉਂਕਿ ਛੋਟੇ ਵੀ ਆ ਹਜੇ। ਤੇ ਹਿਸਾਬ ਨਾਲ ਕਬੂਤਰੀ ਕਰੂਗੀ ਫੀਡ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਛੱਡ ਦੇ ਕਬੂਤਰੀ ਨੂੰ। ਇਹ ਤਾਂ ਪਹਿਲੀ ਪੱਠੀ ਹੈ, ਪਹਿਲੀ ਵਾਰੀ ਇਹਨੇ ਬੱਚੇ ਕੱਢੇ, ਪਹਿਲੀ ਵਾਰੀ ਆਂਡੇ ਧਰੇ ਸੀ। ਤੇ ਘਰ ਦੀ ਪੱਠੀ ਆ ਆਪਣੀ, ਭੂਰੂ ਦੀ ਭੈਣ ਆ ਬਾਬੇ, ਜਿਹੜਾ ਅੱਜ ਭੱਜਿਆ ਉਹਦੀ ਭੈਣ ਆ। ਕਰ ਲਓ ਸ਼ੌਂਕ ਇਹਦਾ ਵੀ, ਚਿੱਟੀ ਅੱਖ ਦੀ ਹੈ ਤੇ ਐਵੇਂ ਆ, ਲਾਲ ਚੀਨੀ ਜੀ ਹੈ। ਤੇ ਭੂਰੂ ਦੀ ਭੈਣ ਵੀ ਦਿਖਾਤੀ, ਜਿਹੜਾ ਜੋੜਾ ਛੱਡਿਆ ਸੀ ਆ ਫਿਰਦਾ, ਓਕੇ ਹੈ ਇਹ ਵੀ। ਤੇ ਉਰੇ ਖਾਨਾ ਵੀ ਬਣਾਉਣਾ ਸੀ ਇੱਕ, ਤੇ ਉਹ ਬਣਾਵਾਂਗੇ ਹੁਣ ਸਵੇਰੇ, ਹੁਣ ਗਿਆ ਟਾਈਮ, ਠੀਕ ਹੈ ਕਿ ਨਹੀਂ? ਇੱਟਾਂ ਭਾਲਣੀਆਂ ਪੈਣਗੀਆਂ, ਇੱਟਾਂ ਹੈ ਨਹੀਂ ਆਪਣੇ ਕੋਲ ਜਿਹਦੇ ਨਾਲ ਖਾਨਾ ਬਣਾਉਣਾ ਹੈ। ਨਾ ਟੋਕਰੀ ਪਈ, ਟੋਕਰੀ ਲਾ ਵੀ ਦਿੱਤੀ, ਫਿਰ ਵੀ ਇੱਟ ਦੀ ਤਾਂ ਲੋੜ ਪਊਗੀ, ਤੇ ਤਾਂ ਕਰਕੇ ਚਲੋ ਕੋਈ ਨਹੀਂ, ਸਵੇਰੇ ਦੇਖਦੇ ਆ ਯਾਰ। ਹੁਣ ਤਾਂ ਇੱਟਾਂ ਭਾਲਣੀਆਂ ਪੈਣਗੀਆਂ। ਬਾਕੀ ਆਧੇ ਜੇ ਪਏ, ਇਹ ਤਾਂ ਪਿੱਲੀ ਇੱਟ ਹੈ, ਇਹਦਾ ਇਹ ਹੈ ਸੱਚ ਪਿੱਲੀ ਇੱਟ ਤਾਂ। ਬਾਕੀ ਇਹ ਤਾਂ ਐਂ ਪਈ ਹੈ, ਜਾਲ ਨਾ ਉੱਡ ਜੇ ਤਾਂ ਪਈ ਹੈ। ਬਾਕੀ ਕੋਈ ਨਹੀਂ, ਕਰ ਦਾਂਗੇ ਸਵੇਰੇ ਸੈਟਿੰਗ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਓਕੇ ਆ ਦਾਣਾ ਪਾਣੀ। ਤੇ ਇੱਧਰ ਪਾਣੀ ਹੈਗਾ, ਦੇਖੀਏ।
ਇੱਧਰ ਪਾਣੀ ਪਾਣ ਵਾਲਾ ਮਿੱਤਰੋ, ਠੀਕ ਹੈ ਕਿ ਨਹੀਂ? ਇੱਧਰ ਪਾਣੀ ਘੱਟ ਹੈ, ਇੱਧਰ ਪਾ ਦਿੰਨੇ ਆ ਕੋਈ। ਤੇ ਪਾਣੀ ਦਾ ਫੁੱਲ ਰੱਖਿਆ ਕਰੋ ਯਾਰ ਗਰਮੀਆਂ 'ਚ, ਤੇ ਖੁੱਡਿਆਂ 'ਚ ਪਾਣੀ 24 ਘੰਟੇ ਰਹਿਣਾ ਚਾਹੀਦਾ ਗਰਮੀਆਂ 'ਚ, ਕਬੂਤਰ ਸੁੱਕਦਾ ਨਹੀਂ। ਬਾਕੀ ਯਾਰ ਬਾਹਰ ਵੀ ਧਰ ਦਿਆ ਕਰੋ, ਅਵਾਰਾ ਪੰਛੀ ਪੀ ਲੈਂਦਾ ਯਾਰ, ਇਹ ਵੀ ਸੁੱਕ ਗਿਆ। ਆਪਣਾ ਬਾਹਰ ਵਾਲਾ ਸਪੈਸ਼ਲ ਧਰਿਆ ਬਾਲੜਿਆਂ ਵਾਸਤੇ, ਤੇ ਇਹਨੂੰ ਮੈਂ ਭਰ ਕੇ ਧਰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਹੁਣੀ ਭਰ ਦਿੰਨੇ ਆ। ਹੋਰ ਯਾਰ ਕਈ ਵਾਰੀ ਜਾਨਵਰਾਂ ਨੂੰ ਯਾਰ ਪਾਣੀ ਰੱਖ ਦਿਆ ਕਰੋ, ਔਖੇ ਹੁੰਦੇ ਆ ਜਾਨਵਰ, ਤੇ ਠੰਡਾ ਠੰਡਾ ਪਾਣੀ ਭਰ ਕੇ ਧਰ ਦਿੰਨੇ ਆ ਆਪਾਂ, ਕੋਈ ਨਹੀਂ। ਤੇ ਓਕੇ ਆ ਬਸ, ਚਲੋ ਮੈਂ ਹੀ ਭਰ ਕੇ ਧਰਦਾ, ਬਾਕੀ ਤਾਂ ਸਭ ਓਕੇ ਆ। ਲਓ ਜੀ, ਡੱਕਤਾ ਪਾਣੀ ਨਾਲ। ਤੇ ਜਿਵੇਂ ਤੁਹਾਨੂੰ ਕਿਹਾ ਸੀ, ਬਾਕੀ ਮੀਂਹ ਆਉਣ ਦੀ ਫੁੱਲ ਸੰਭਾਵਨਾ ਹੁਣ ਮੈਨੂੰ ਲੱਗਦਾ ਹੈ। ਹਵਾ ਠੰਡੀ ਚੱਲੀ ਜਾਂਦੀ ਹੈ, ਬੱਦਲ ਤੁਹਾਡੇ ਸਾਹਮਣੇ ਹੀ ਹੈ। ਤੇ ਚਲੋ ਆਪਾਂ ਕਿਹੜਾ ਕੋਈ ਜਾਨਵਰ ਕੱਢਣੇ ਹੈਗੇ ਨਹੀਂ, ਜੇ ਜਾਨਵਰ ਕੱਢਣੇ ਹੁੰਦੇ ਤਾਂ ਅੱਡ ਗੱਲ ਸੀ। ਸਾਰੇ ਬੰਦ ਆ ਆਪਣੇ ਲਗਭਗ ਯਾਰ, ਜੋੜੀਆਂ ਲਾ ਹੀ ਦਿੱਤੀਆਂ, ਬਸ ਜੋੜੀਆਂ ਲਾਉਣ ਦਾ ਟਾਈਮ ਹੀ ਹੈ ਇਹ। ਲਗਭਗ ਤਾਂ ਸਾਰਿਆਂ ਨੇ ਲਾਤੀ ਯਾਰ, ਆਪਾਂ ਛੇਤੀ ਲਾਤੀ ਸੀ। ਤੇ ਹੁਣ ਇਸ ਟਾਈਮ ਇਹ ਜੋੜੀਆਂ ਦਾ ਟਾਈਮ ਹੈ ਯਾਰ, ਜਿਹੜੇ ਵੀਰਾਂ ਨੇ ਲਾਣੀ ਹੋਵੇ ਲਾ ਲਓ, ਤੇ ਸੈੱਟ ਸਹੀ ਟਾਈਮ ਹੈ ਇਹ। ਬਾਕੀ ਓਕੇ ਆ, ਮਾਹੌਲ ਕਾਇਮ ਹੈ ਪੂਰਾ। ਮੁੜਕਾ ਦੇਖ ਲਓ, ਹਜੇ ਵੀ ਠੰਡੀ ਹਵਾ ਚੱਲੀ ਜਾਂਦੀ ਹੈ, ਮੁੜਕਾ ਹਲੇ ਵੀ ਆਈ ਜਾਂਦਾ। ਤੇ ਸੱਚ ਬਾਬਿਓ ਕਮੈਂਟ ਯਾਦ ਆ ਗਿਆ ਜੀ ਬੈਠੇ ਬੈਠੇ ਨੂੰ। ਤੇ ਕਈ ਭਰਾ ਯਾਰ ਪਹਿਲਾਂ ਵੀ ਕਮੈਂਟ ਆਏ ਆ, ਠੀਕ ਹੈ ਕਿ ਨਹੀਂ? ਪਹਿਲਾਂ ਹੀ ਵੀ ਕਈ ਵਾਰੀ ਕਮੈਂਟ ਆਇਆ ਤੇ ਕੱਲ ਪਰਸੋਂ ਵੀ ਆ ਰਿਹਾ ਸੀ ਕਮੈਂਟ, ਤੇ ਕਹਿੰਦਾ ਬਾਈ ਤੇ ਤੁਹਾਡਾ ਪਿੰਡ ਕਿਹੜਾ ਹੈ? ਤੇ ਪਿੰਡ ਬਾਈ ਸਾਡਾ ਨਾ, ਪਿੰਡ ਤਾਂ ਪਹਿਲੀ ਗੱਲ ਹੈ ਨਹੀਂ ਸਾਡਾ, ਠੀਕ ਹੈ ਕਿ ਨਹੀਂ? ਅਸੀਂ ਸ਼ਹਿਰ 'ਚ ਰਹਿੰਦੇ ਹਾਂ, ਸ਼ਹਿਰ ਹੀ ਲਾ ਲਓ ਇੱਕ ਹਿਸਾਬ ਦਾ। ਤੇ ਆਹ ਸ਼ਹਿਰ ਪੈ ਜਾਂਦਾ ਹੈ ਮਿੱਤਰੋ ਪੰਜਾਬ ਤੇ ਹਰਿਆਣੇ ਦੇ ਵਿਚਾਲੇ ਆ, ਠੀਕ ਹੈ ਕਿ ਨਹੀਂ? ਪੰਜਾਬ ਤੇ ਹਰਿਆਣੇ ਦੇ ਵਿਚਾਲੇ ਆ, ਰਤੀਆ ਸ਼ਹਿਰ ਹੈ। ਕਈ ਮੇਰੇ ਵੀਰ ਭਾਈ ਜਾਣਦੇ ਵੀ ਹੋਣੇ। ਤੇ ਰਤੀਏ ਤੋਂ ਬਹੁਤ, ਹੁਣ ਤਾਂ ਚੱਲ ਕੀ ਕਹਿਣਾ ਆਪਾਂ। ਤੇ ਰਤੀਆ ਸ਼ਹਿਰ ਹੈ ਆਪਣਾ, ਪੰਜਾਬ ਤੇ ਹਰਿਆਣੇ ਦੇ, ਪੰਜਾਬ ਦਾ ਬਾਰਡਰ ਵੀ ਯਾਰ ਲਵੇ ਹੀ ਪੈਂਦਾ। ਉਹ ਆ ਜਾਂਦਾ ਹੈ ਹਰਿਆਣੇ 'ਚ, ਪੰਜਾਬ ਦਾ ਬਾਰਡਰ ਲਵੇ ਪੈਂਦਾ ਇਹਦੇ, ਤਾਂ ਕਰਕੇ ਪੰਜਾਬੀ ਲੋਕ ਹੀ ਰਹਿੰਦੇ ਜ਼ਿਆਦਾਤਰ ਯਾਰ ਰਤੀਏ 'ਚ, ਤਾਂ ਕਰਕੇ ਸ਼ਹਿਰ 'ਚ ਰਹਿੰਦੇ, ਆਪਣਾ ਸ਼ਹਿਰ ਰਤੀਆ। ਤੇ ਕਈ ਵਾਰੀ ਕਮੈਂਟ ਆਇਆ, ਆਪਾਂ ਦੱਸਿਆ ਨਹੀਂ, ਚਲੋ ਅੱਜ ਦੱਸਤਾ ਤੇ ਰਿਵੀਲ ਕਰਤਾ ਆਪਣਾ ਸ਼ਹਿਰ ਅੱਜ ਆਪਾਂ। ਤੇ ਸ਼ਹਿਰ 'ਚ ਆਪਾਂ ਕਬੂਤਰ ਉਡਾਉਂਦੇ ਆ, ਤੁਹਾਡੇ ਸਾਹਮਣੇ ਹੀ ਹੈ। ਉਹ ਟਾਵਰ ਆ ਘਰ ਦੇ ਨਾਲ ਜਮਾਂ ਟਾਵਰ ਹੈ, ਨਾਲ ਤਾਂ ਨਹੀਂ ਕਹਿ ਸਕਦੇ, ਲਾ ਲਓ ਇੰਨੀ ਕੁ ਦੂਰ ਹੈ, ਆਪ ਹਿਸਾਬ ਲਾ ਲਓ ਯਾਰ, ਥੋੜੀ ਦੂਰ ਹੈ, ਇੰਨੀ ਵੀ ਨਹੀਂ ਆਪਣਾ। ਤੇ ਦੱਸਤਾ ਆਪਾਂ ਅੱਜ। ਬਾਕੀ ਜਿਹੜੇ ਵੀਰ ਵੀ ਕਮੈਂਟ ਕਰਦੇ ਆ, ਉਹਨਾਂ ਨੂੰ ਧੰਨਵਾਦ ਦਿਲੋਂ, ਜਿਹੜੀ ਸਪੋਰਟ ਕਰਦੇ ਆ, ਹੈ ਕਿ ਨਹੀਂ? ਬਸ ਐਵੇਂ ਹੀ ਸਪੋਰਟ ਕਰਦੇ ਰਹੀਓ, ਹੋਰ ਤਾਂ ਕੀ ਹੈ। ਜਿਹੜੇ ਹੌਲੀ ਹੌਲੀ ਕਰਕੇ ਹੋਰ ਆਪਾਂ ਮਿਹਨਤ ਕਰਾਂਗੇ, ਤੁਹਾਡੇ ਸਾਹਮਣੇ ਹੀ ਆ, ਫੁੱਲ ਮਿਹਨਤ ਕਰੀ ਹੋਈ ਹੈ ਤੁਹਾਡੇ ਸਾਹਮਣੇ ਯਾਰ।
ਤੇ ਬਸ ਜਿਹੜੇ ਇੱਕ ਉਹ ਆਂਦਾ ਲਾਪਰਵਾਹੀ ਕਰਕੇ ਬਸ ਦੋ ਬੱਚੇ ਜਿਹੜੇ ਮਰੇ ਆ ਨਾ, ਉਹਨਾਂ ਦਾ ਦੁੱਖ ਹੈ, ਹੋਰ ਕਿਸੇ ਦਾ ਦੁੱਖ ਨਹੀਂ। ਭਾਵੇਂ ਯਾਰ ਕਬੂਤਰ ਉੱਡਣ ਨਾ, ਠੀਕ ਹੈ ਕਿ ਨਹੀਂ ਮੇਰੀ ਗੱਲ? ਭਾਵੇਂ ਕਬੂਤਰ ਉੱਡਣ ਨਾ, ਭਾਵੇਂ ਯਾਰ ਕੁਛ ਨਾ ਹੋਵੇ, ਬਸ ਤੰਦਰੁਸਤ ਰਹਿਣ ਯਾਰ ਆਪਦੇ, ਠੀਕ ਹੈ ਕਿ ਨਹੀਂ? ਵਧੀਆ ਰਹਿਣ। ਆਪਾਂ ਨੂੰ ਨਹੀਂ ਵੀ ਲਾਲਚ ਵੀ ਉੱਡਣ ਵੀ, ਹਾਂ, ਤੰਦਰੁਸਤ ਰਹਿਣ ਆਪਣੇ ਯਾਰ, ਵਧੀਆ ਸ਼ੌਂਕ ਹੈ ਇੱਕ, ਧੰਦਾ ਨਹੀਂ ਕੋਈ, ਠੀਕ ਹੈ ਕਿ ਨਹੀਂ? ਵੀ ਇਹਨਾਂ ਤੋਂ, ਇਹਨਾਂ ਦਾ ਆਪਦਾ ਸ਼ੌਂਕ ਪੂਰਾ ਕਰਨਾ ਆਪਾਂ ਰੱਖ ਕੇ ਯਾਰ। ਊਂ ਆਪਾਂ ਕਢਾ ਕਢਾ ਬੱਚੇ ਵੇਚੀ ਜਾਈਏ, ਕਬੂਤਰ ਐਂ ਕਰੀ ਜਾਈਏ, ਕਈ ਵਾਰੀ ਵੇਚਣੇ ਹੀ ਪੈ ਜਾਂਦੇ ਆ ਜੀ, ਕੋਈ ਗੱਲ ਨਹੀਂ। ਹੁਣ ਬਾਜ਼ੀਆਂ ਦਾ ਟਾਈਮ ਸੀ, ਲਾ ਲਓ ਪਿਛਲੀ ਵਾਰੀ, ਕਿਉਂ ਝੂਠ ਮਾਰੀਏ, ਆਪਾਂ ਕਬੂਤਰ ਵੇਚੇ ਆ ਯਾਰ, ਲਾ ਲਓ ਤਿੰਨ ਚਾਰ ਕਬੂਤਰ ਵੇਚੇ ਹੋਣੇ ਆਪਾਂ, ਝੂਠ ਨਹੀਂ ਮਾਰਦੇ। ਇਹ ਨਹੀਂ ਦੱਸਦੇ ਕਿੰਨੇ ਦੇ ਵੇਚੇ ਆ, ਊਂ ਵੀ ਸਸਤੇ ਵੇਚੇ ਆ, ਇੰਨੇ ਮਹਿੰਗੇ ਵੀ ਨਹੀਂ ਵੇਚੇ ਆਪਾਂ, ਕਿਉਂ ਆਪਣੇ ਕਿਹੜਾ ਟਰੈਕਟਰ ਜਿੱਤੇ ਕਬੂਤਰ ਨੇ, ਬਸ ਹਿਸਾਬ ਜੇ ਵੇਚਤੇ ਬਸ। ਤੇ ਤਾਂ ਕਰਕੇ ਬਾਜ਼ੀਆਂ ਦੀ ਐਂਟਰੀਆਂ ਵਾਸਤੇ, ਹੋਰ ਆਪਾਂ ਨੂੰ ਕੋਈ ਉਹ ਲਾਲਚ ਨਹੀਂ। ਤਾਂ ਕਰਕੇ ਊਂ ਆਪਾਂ ਉਹ ਨਹੀਂ ਹੈ ਵੀ ਵੇਚ ਕੇ ਪੈਸਾ ਧਨ ਜੋੜੀ ਜਾਈਏ, ਉਹ ਕੰਮ ਨਹੀਂ ਹੈਗਾ। ਤਾਂ ਕਰਕੇ ਬਸ ਓਕੇ, ਬਹੁਤ ਗੱਲਾਂ ਹੋ ਗਈਆਂ, ਐਵੇਂ ਤਾਂ ਗੱਲਾਂ ਮੁੱਕਣੀਆਂ ਨਹੀਂ, ਹੈ ਕਿ ਨਹੀਂ? ਐ ਤਾਂ ਸਾਰੀ ਰਾਤ ਹੀ ਪਈ ਆ। ਤਾਂ ਕਰਕੇ ਚਲੋ ਫਿਰ ਵਲੌਗ ਦੀ ਐਂਡਿੰਗ ਵੀ ਕਰਦੇ ਆਂ, ਮਿਲਦੇ ਆਂ ਫਿਰ ਕੱਲ੍ਹ ਵਾਲੇ ਵਲੌਗ 'ਚ ਨਵੇਂ ਜਿਹੇ ਕੰਟੈਂਟ ਨਾਲ ਤੇ ਨਵੀਂ ਜਿਹੀ ਵੀਡੀਓ ਨਾਲ। ਤੇ ਸਾਰੇ ਵੀਰਾਂ ਨੂੰ ਬਾਏ ਬਾਏ।